ਰੈਡੀ। ਗੁਜਰਾਤ ਦੇ ਰਾਜਕੋਟ ਸ਼ਹਿਰ ਵਿੱਚ ਵਾਪਰੇ ਇੱਕ ਭਿਆਨਕ ਅਗਨੀਕਾਂਡ ਵਿੱਚ ਲਗਭਗ ਤੀਹ ਲੋਕਾਂ ਦੇ ਜਿਉਂਦੇ ਸੜ ਕੇ ਮਰਨ ਦੀ ਇੱਕ ਬਹੁਤ ਹੀ ਦੁਖਦਾਈ ਅਤੇ ਭਿਆਨਕ ਘਟਨਾ ਨੇ ਇੱਕ ਪਾਸੇ ਜਿੱਥੇ ਸਥਾਨਕ ਲੋਕਾਂ ਨੂੰ ਦੁਖੀ ਕੀਤਾ ਹੈ, ਉੱਥੇ ਦੇਸ਼ ਦੇ ਕਈ ਹੋਰ ਹਿੱਸਿਆਂ ਵਿੱਚ ਵਾਪਰੀਆਂ ਅਜਿਹੀਆਂ ਹੀ ਘਟਨਾਵਾਂ ਦੀਆਂ ਕੌੜੀਆਂ ਯਾਦਾਂ ਨੂੰ ਵੀ ਤਾਜ਼ਾ ਕਰ ਦਿੱਤਾ ਹੈ ਡੰਡੀ। ਇਸ ਅਗਨੀਕਾਂਡ ਵਿੱਚ ਅਨੇਕਾਂ ਹੋਰ ਲੋਕ ਜ਼ਖਮੀ ਵੀ ਹੋਏ ਹਨ ਡੰਡੀ। ਪੀੜਤਾਂ ਵਿੱਚ ਜ਼ਿਆਦਾਤਰ ਬੱਚੇ ਅਤੇ ਉਹਨਾਂ ਦੇ ਮਾਪੇ ਸ਼ਾਮਲ ਹਨ ਡੰਡੀ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਇਸ ਗੇਮ ਜ਼ੋਨ ਵਿੱਚ ਟੀ ਆਰ ਪੀ ਰਾਹੀਂ ਮਨੋਰੰਜਕ ਖੇਡਾਂ ਦਾ ਆਯੋਜਨ ਕੀਤਾ ਗਿਆ ਸੀ ਡੰਡੀ। ਇਸ ਗੇਮ ਜ਼ੋਨ ਦਾ ਢਾਂਚਾ ਕੁਝ ਇਸ ਤਰ੍ਹਾਂ ਦਾ ਸੀ ਕਿ ਥੱਲਿਓਂ ਉੱਪਰ ਅਤੇ ਉੱਪਰੋਂ ਥੱਲੇ ਆਉਣ ਦਾ ਪੌੜੀਆਂ ਵਾਲਾ ਇਕਲੌਤਾ ਰਸਤਾ ਇੰਨਾ ਤੰਗ ਸੀ ਕਿ ਲੋਕਾਂ ਨੂੰ ਬਚ ਕੇ ਨਿਕਲਣ ਦਾ ਮੌਕਾ ਹੀ ਨਹੀਂ ਮਿਲ ਸਕਿਆ ਡੰਡੀ। ਇਸ ਤੋਂ ਇਲਾਵਾ ਇਸ ਵਪਾਰਕ ਥਾਂ ਉੱਤੇ ਬਚਾਅ ਅਤੇ ਸੁਰੱਖਿਆ ਉਪਕਰਨ ਇੰਨੇ ਘੱਟ ਸਨ ਕਿ ਉਹਨਾਂ ਨਾਲ ਸਮਾਂ ਰਹਿੰਦਿਆਂ ਅੱਗ ਨਹੀਂ ਬੁਝਾਈ ਜਾ ਸਕੀ ਡੰਡੀ। ਇਹ ਵੀ ਕਿ ਇਸ ਕਾਰੋਬਾਰੀ ਕੇਂਦਰ ਦੇ ਆਲੇ ਦੁਆਲੇ ਟਾਇਰਾਂ ਦਾ ਕਬਾੜ ਅਤੇ ਡੀਜ਼ਲ ਵੀ ਹਜ਼ਾਰਾਂ ਲੀਟਰ ਦੀ ਮਾਤਰਾ ਵਿੱਚ ਪਿਆ ਸੀ, ਜਿਸ ਨਾਲ ਅੱਗ ਬੜੀ ਤੇਜ਼ੀ ਨਾਲ ਹੇਠਾਂ ਤੋਂ ਉੱਪਰ ਦੀਆਂ ਤਿੰਨ ਮੰਜ਼ਲਾਂ ਵੱਲ ਫੈਲ ਗਈ ਡੰਡੀ। ਅੱਗ ਦਾ ਕਾਰਨ ਅਸਥਾਈ ਰੂਪ ਵਿੱਚ ਬਣਾਏ ਗਏ ਖੇਡ ਕਮਰਿਆਂ ਦੇ ਨਿਰਮਾਣ ਲਈ
ਆਲੇ ਦੁਆਲੇ ਪੈਰੀ ਹੋ ਗਿਆ।
ਰੈਡੀ ਕੀਤੇ ਜਾ ਰਹੇ ਵੈਲਡਿੰਗ ਕੰਮਾਂ ਦੌਰਾਨ ਹੋਏ ਇੱਕ ਧਮਾਕੇ ਨੂੰ ਦੱਸਿਆ ਜਾ ਰਿਹਾ ਹੈ ਡੰਡੀ। ਇਸ ਘਟਨਾ ਦੇ ਵਾਪਰਨ ਪਿੱਛੇ ਇੱਕ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਕੂਲਾਂ ਅਤੇ ਹੋਰ ਸਿੱਖਿਅਕ ਸੰਸਥਾਵਾਂ ਵਿੱਚ ਛੁੱਟੀਆਂ ਹੋਣ ਅਤੇ ਪ੍ਰਬੰਧਕਾਂ ਦੁਆਰਾ ਐਂਟਰੀ ਫੀਸ ਨੂੰ ਕਾਫੀ ਹੱਦ ਤੱਕ ਘੱਟ ਕਰ ਦੇਣ ਕਾਰਨ ਲੋਕਾਂ ਦੀ ਭੀੜ ਉਮੀਦ ਨਾਲੋਂ ਜ਼ਿਆਦਾ ਹੋ ਗਈ ਸੀ, ਜਿਸ ਨੂੰ ਕਾਬੂ ਕਰ ਸਕਣ ਦੀ ਵਾਧੂ ਵਿਵਸਥਾ ਨਹੀਂ ਕੀਤੀ ਗਈ ਸੀ ਡੰਡੀ। ਸੰਭਾਵਿਤ ਤੌਰ ਉੱਤੇ ਇਸੇ ਕਾਰਨ ਕੁਝ ਨਵੇਂ ਕਮਰੇ ਬਣਾਉਣ ਲਈ ਵੈਲਡਿੰਗ ਕੰਮ ਕੀਤੇ ਜਾ ਰਹੇ ਸਨ ਡੰਡੀ। ਬਹੁਤ ਜ਼ਿਆਦਾ ਗਰਮੀ ਕਾਰਨ ਵੈਲਡਿੰਗ ਦੌਰਾਨ ਉਪਜੀ ਕੋਈ ਚਿੰਗਾਰੀ ਕਿਸੇ ਗੈਸ ਸਿਲੰਡਰ ਵਿੱਚ ਜਾ ਡਿੱਗੀ ਹੋਵੇਗੀ, ਜਿਸ ਨਾਲ ਅਚਾਨਕ ਵੱਡਾ ਧਮਾਕਾ ਹੋਇਆ ਅਤੇ ਮਨੋਰੰਜਨ ਲਈ ਉੱਥੇ ਪਹੁੰਚੇ ਸੈਂਕੜੇ ਲੋਕ ਅੱਗ ਦੀਆਂ ਲਪਟਾਂ ਵਿੱਚ ਘਿਰ ਗਏ ਡੰਡੀ। ਵੱਧ ਤੋਂ ਵੱਧ ਆਮਦਨ ਕਮਾਉਣ ਲਈ ਇਸ ਵਿੱਚ ਲੱਕੜੀ ਦੇ ਵੱਖ-ਵੱਖ ਕਮਰੇ ਬਣਾਏ ਗਏ ਸਨ ਡੰਡੀ। ਇਸ ਕਾਰਨ ਅੱਗ ਤੇਜ਼ੀ ਨਾਲ ਭਟਕ ਗਈ ਹੋਵੇਗੀ ਡੰਡੀ। ਜ਼ਖਮੀਆਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨਾਲ ਮ੍ਰਿਤਕਾਂ ਦੀ ਗਿਣਤੀ ਵਿੱਚ ਹੋਰ ਵੀ ਵਾਧਾ ਹੋ ਸਕਦਾ ਹੈ ਡੰਡੀ। ਦੇਸ਼ ਵਿੱਚ ਜਨਤਕ ਥਾਂ ਉੱਤੇ ਅੱਗ ਲੱਗਣ ਦੀ ਇਹ ਕੋਈ ਪਹਿਲੀ ਘਟਨਾ ਨਹੀਂ ਵਾਪਰੀ, ਜਿਸ ਤੋਂ ਪ੍ਰਬੰਧਕਾਂ ਦੀ ਬਦਇੰਤਜ਼ਾਮੀ ਅਤੇ ਸੁਰੱਖਿਆ ਪ੍ਰਬੰਧਾਂ ਦੀਆਂ ਕਮੀਆਂ ਉਜਾਗਰ ਹੋਈਆਂ ਹੋਣ ਡੰਡੀ। ਗੁਜਰਾਤ ਦੇ ਤਕਸ਼ਿਲਾ ਵਿੱਚ ਹੋਏ ਇੱਕ ਅਗਨੀਕਾਂਡ ਵਿੱਚ ਬਾਈ ਬੱਚਿਆਂ ਦੀ।